ਵਾਸਤੇ ਤਾੜੀਆਂ ਮਾਰੋ। ਨਹੀਂ ਨਹੀਂ, ਤਵਾ ਨਹੀਂ, ਤਵਾ ਨਹੀਂ, ਤਵਾ ਨਹੀਂ। ਜਿਹੜੀਆਂ ਚੀਜ਼ਾਂ ਚੰਗੀਆਂ, ਮੈਂ ਉਹਦੇ ਲਈ ਚੰਗਾ ਵੀ ਕਹਿੰਦਾ, ਤੇ ਜਿਹੜੀ ਚੀਜ਼ ਆਪੋ ਆਪਣੀ ਸੋਚ ਹੈ, ਜਿਹੜੀ ਚੀਜ਼ ਨਹੀਂ ਕੋਈ ਚੀਜ਼ ਅੱਛੀ ਲੱਗਦੀ, ਉਹਨੂੰ ਬੰਦਾ ਕਹਿ ਸਕਦਾ ਵੀ ਇਹ।
ਕਿਸੇ ਸਮਾਗਮ ਦੇ ਵਿੱਚ ਇਕੱਠੇ ਹੋਏ Master Saleem ਤੇ Mankirat Aulakh, ਜਿਸ ਦਰਮਿਆਨ ਦੋਵਾਂ ਦੇ ਵੱਲੋਂ ਖੂਬ ਰੰਗ ਵੀ ਬੰਨਿਆ ਗਿਆ। ਹਾਲਾਂਕਿ ਇੱਥੇ ਕਈ ਹੋਰ ਕਲਾਕਾਰ ਨਜ਼ਰ ਆ ਰਹੇ ਨੇ, ਪਰ ਇੱਥੇ ਹੀ Mankirat Aulakh ਜਿਹੜੇ ਨੇ ਉਹ Master Saleem ਨੂੰ ਮਜ਼ਾਕੀਆ ਅੰਦਾਜ਼ ਦੇ ਵਿੱਚ ਤੰਗ ਕਰਦੇ, ਉਹਨਾਂ ਦੇ ਨਾਲ ਨੋਕ-ਝੋਕ ਕਰਦੇ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਇਹਨਾਂ ਦੀ ਇਹ ਵੀਡੀਓ ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Master Saleem ਤੇ Mankirat Aulakh ਇੱਕੋ ਥਾਂ ਤੇ ਬੈਠੇ ਹੋਏ ਨੇ ਤੇ ਅ, ਯਾਰ ਜਿਹੜੇ ਦੋਵੇਂ ਨੇ ਪੱਕੇ ਯਾਰ, ਇੱਕ ਦੂਜੇ ਨੂੰ ਵੇਖੋ ਕਿਵੇਂ ਨੋਕ-ਝੋਕ ਕਰਦੇ ਹੋਏ ਤੇ ਇੱਕ ਦੂਜੇ ਦੇ ਨਾਲ ਮਜ਼ਾਕ ਕਰਦੇ ਹੋਏ ਨਜ਼ਰ ਆ ਰਹੇ ਨੇ।
ਮੈਂ ਇਹਨੂੰ ਮੇਰੇ ਨਾਲ ਇਹਨੂੰ ਕੀ ਹੋ ਗਿਆ ਈ? ਪਰ ਪਰ ਇਹ ਬੰਦਾ ਨਹੀਂ ਨਹੀਂ, ਇੱਕ ਮਿੰਟ ਨਹੀਂ, ਇਹਨੂੰ ਮਾਈਕ ਦੇ ਦੇ ਇਹਨੇ।
ਮੈਂ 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 ਇੱਕ ਮਿੰਟ, ਇੱਕ ਮਿੰਟ ਰੁਕੋ। ਮਨਕੀਰਤ ਨੇ ਬਹੁਤ ਅੱਛੇ ਕੰਮ ਕੀਤੇ। ਇੱਕ ਵਾਰੀ ਪਹਿਲਾਂ ਇਸ ਚੀਜ਼ ਵਾਸਤੇ ਤਾੜੀਆਂ ਮਾਰੋ। ਨਹੀਂ ਨਹੀਂ, ਤਵਾ ਨਹੀਂ, ਤਵਾ ਨਹੀਂ, ਤਵਾ ਨਹੀਂ। ਜਿਹੜੀਆਂ ਚੀਜ਼ਾਂ ਚੰਗੀਆਂ, ਮੈਂ ਉਹਦੇ ਲਈ ਚੰਗਾ ਵੀ ਕਹਿੰਦਾ, ਤੇ ਜਿਹੜੀ ਚੀਜ਼ ਆਪੋ ਆਪਣੀ ਸੋਚ ਹੈ, ਜਿਹੜੀ ਚੀਜ਼ ਨਹੀਂ ਕੋਈ ਚੀਜ਼ ਅੱਛੀ ਲੱਗਦੀ, ਉਹਨੂੰ ਬੰਦਾ ਕਹਿ ਸਕਦਾ ਵੀ ਇਹ ਨਹੀਂ ਅੱਛੀ, ਪਰ ਇਹਨੇ ਬਹੁਤ ਅੱਛੇ ਅੱਛੇ ਕੰਮ ਕੀਤੇ। ਇੱਕ ਵਾਰੀ ਇੱਕ ਵਾਰੀ ਫਿਰ ਤੋਂ ਮਨਕੀਰਤ ਵਾਸਤੇ ਤਾੜੀਆਂ ਮਾਰੋ। ਅਵਾਰਡ ਪਹਿਲਾਂ ਮੈਂ ਹੀ ਦਿੱਤਾ ਸੀ, ਅਵਾਰਡ ਪਹਿਲਾਂ ਮੈਂ ਹੀ ਦਿੱਤਾ ਸੀ। ਜ਼ੋਰਦਾਰ ਤਾੜੀਆਂ ਇੱਕ ਵਾਰੀ ਮਨਕੀਰਤ ਲਈ। Thank you.